ਚਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਦਾ ਸਮਾਂ ਹੈ, ਖਨੌਰੀ ਬਾਰਡਰ ਦੇ ਉੱਤੇ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਕਰੀਬ ਕਰੀਬ ਬਾਈ ਦਿਨ ਹੋ ਚੁੱਕੇ ਆ ਜਿਨ੍ਹਾਂ ਨੂੰ ਮਰਨ ਵਰਤ ਦੇ ਉੱਤੇ ਬੈਠਿਆਂ ਨੂੰ। ਸੋ ਰਾਤ ਨੂੰ ਬਹੁਤ ਸਖਤ ਲੋੜ ਹੈ ਇੱਥੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਸਰਕਾਰ ਜਿਹੜੇ ਇਰਾਦਿਆਂ ਤੇ ਉਤਰੀ ਹੋਈ ਆ, ਕਦੋਂ ਵੀ ਰਾਤ ਨੂੰ ਕੋਈ ਨਾ ਕੋਈ ਇੱਥੇ ਧਾਵਾ ਬੋਲ ਕੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਵੀ ਲਿਜਾ ਸਕਦੇ ਆ। ਸੋ ਵੈਸੇ ਮੋਰਚੇ ਪੂਰੇ ਮਜ਼ਬੂਤ ਆ, ਸਾਰੇ ਨੌਜਵਾਨ ਖਾਸ ਤੌਰ ਤੇ ਡਟੇ ਹੋਏ ਆ ਤੇ ਮੈਂ ਸਮੁੱਚੇ ਪੰਜਾਬੀਆਂ ਨੂੰ, ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕੇ, ਆਪਾਂ ਜਿੱਥੇ ਦਿਨੇ ਆਉਨੇ ਆ, ਆਪਾਂ ਵਾਪਸ ਨਾ ਜਾਓ, ਦਿਨੇ ਆ ਕੇ ਇੱਥੋਂ ਮੁੜ ਕੇ ਨਾ ਜਾਓ। ਪੰਜ ਪੰਜ ਸੱਤ ਸੱਤ ਦਿਨ ਬਾਰੀਆਂ ਬੰਨ੍ਹ ਕੇ ਇੱਥੇ ਰਾਤ ਨੂੰ ਮੋਰਚੇ ਦੇ ਵਿੱਚ ਆਪਣੀ ਡਿਊਟੀ ਨਿਭਾ ਕੇ ਜਾਓ, ਕਿਉਂਕਿ ਬਹੁਤ ਸਖਤ ਤੁਹਾਡੀ ਜ਼ਰੂਰਤ ਹੈ। ਸੋ ਆਓ ਆਪਾਂ ਆਪਣੀਆਂ ਜ਼ਮੀਰਾਂ ਨੂੰ ਹਲੂਣਾ ਮਾਰੀਏ। ਸਰਕਾਰ ਬਜਿੱਦ ਹੋਈ ਖੜੀ ਹੈ, ਟਸ ਤੋਂ ਮਸ ਨਹੀਂ ਹੋ ਰਹੀ। ਡੱਲੇਵਾਲ ਸਾਹਿਬ ਦਾ ਜਿਹੜਾ ਸਰੀਰ ਆ, ਉਹ ਦਿਨੋਂ ਦਿਨ ਜਵਾਬ ਦਿੰਦਾ ਤੁਰਿਆ ਜਾ ਰਿਹਾ। ਬਹੁਤ ਜਾਣੇ ਅੱਜ ਦੇ ਹਾਲਾਤ ਜਿਹੜੇ ਡਾਕਟਰਾਂ ਤੋਂ ਪਤਾ ਲੱਗਦਾ ਹੈ ਕਿ ਬੜੀ ਤਕਲੀਫ ਦੇ ਵਿੱਚ ਡੱਲੇਵਾਲ ਸਾਹਿਬ ਆਪਣੀ ਜਿਹੜਾ ਆ ਸਮਾਂ ਕੱਢ ਰਹੇ ਨੇ। ਸੋ ਭਰਾਵੋ, ਅੱਜ ਸਾਨੂੰ ਲੋੜ ਹੈ ਖੜਨ ਦੀ, ਨਾਲ ਇੱਥੇ ਪਹੁੰਚਣ ਦੀ। ਮਗਰੋਂ ਫਿਰ ਮੈਂ ਕਹਿਣਾ ਹੁੰਦਾ ਵੀ ਭੋਗਾਂ ਦੇ ਉੱਤੇ ਇਕੱਠ ਕਰਨੇ, ਸ਼ਰਧਾਂਜਲੀਆਂ ਦੇਣੀਆਂ, ਪੋਸਟਾਂ ਪਾਉਣੀਆਂ ਭਾਵੁਕਤਾ ਵਾਲੀਆਂ, ਉਹਦਾ ਕੋਈ ਫਾਇਦਾ ਨਹੀਂ ਰਹਿੰਦਾ। ਆਪਾਂ ਨੂੰ ਅੱਜ ਲੋੜ ਹੈ, ਜੇ ਆਪਾਂ ਇਹ ਮੋਰਚਾ ਫਤਿਹ ਕਰਨਾ, ਫਤਿਹ ਕਰਨਾ ਹੀ ਪੈਣਾ ਹੈ ਤੇ ਫਤਿਹ ਹੋਣਾ ਵੀ ਹੈ। ਉਹਦਾ ਕਾਰਨ ਕੀ ਹੈ? ਜਿਹੜੇ ਤਿੰਨ ਕਾਲੇ ਕਾਨੂੰਨ ਆਪਾਂ ਕਹਿੰਦੇ ਆ ਕਿ ਆਪਾਂ ਜਿੱਤ ਕੇ ਆਏ, ਆਪਾਂ ਉਹ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਆਏ, ਉਹ ਚੋਰ ਮੋਰੀ ਰਾਹੀਂ ਉਹੀ ਕਾਲੇ ਕਾਨੂੰਨ ਇਹਨਾਂ ਨੇ ਹੌਲੀ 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 ਉਹਦਾ ਖਰੜਾ ਤਿਆਰ ਕਰਕੇ ਉਹ ਪੰਜਾਬ 'ਚ ਭੇਜਤਾ ਤੇ ਉਹ ਲਾਗੂ ਅਗਲੇ ਨੇ ਕਰ ਦੇਣੇ ਆ। ਘਰਾਂ 'ਚ ਬੈਠਿਆਂ ਨੂੰ ਦੱਬ ਦੇਣਗੇ, ਮਾਰ ਦੇਣਗੇ, ਖਤਮ ਕਰ ਦੇਣਗੇ। ਤੁਹਾਡੀਆਂ ਨਾ ਜ਼ਮੀਨਾਂ, ਨਾ ਤੁਹਾਡਾ ਰੁਜ਼ਗਾਰ, ਨਾ ਤੁਹਾਡਾ ਕੋਈ ਕਿੱਤਾ, ਇੱਥੇ ਕੱਖ ਨਹੀਂ ਬਚਣਾ। ਸੋ ਆਓ, ਅੱਜ ਇੱਕ ਯੋਧਾ ਸਾਡਾ ਸਾਡੀ ਖਾਤਰ, ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾਈ ਬੈਠਾ ਹੈ। ਸੋ ਆਓ ਮੇਰਾ ਵੀਰ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਇੱਥੇ ਇਸ ਮੋਰਚੇ ਨੂੰ ਆ ਕੇ ਸਾਂਭੀਏ ਤੇ ਫਤਿਹ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।